डेराबस्सी के नजदीक लाल रेलवे क्रॉसिंग के पास गैंगस्टर गोल्डी बराड़ के दो करीबी गुर्गे पंजाब पुलिस के साथ हुए एनकाउंटर में घायल हो गए इनमें से एक की पहचान रवि नारायण गडिया और दूसरे की पहचान दीपक के रूप में हुई है पुलिस टीम का नेतृत्व कर रहे एसपी मनप्रीत सिंह ने बताया कि 8 अप्रैल को डेराबस्सी के एक इमिग्रेशन सेंटर पर एक धमकी भरी पर्ची फेंककर फिरौती की मांग की गई थी पुलिस तभी से इन गैंगस्टरों पर नजर रख रही थी इनपुट मिलने पर कि दोनों आरोपी लालडू के पास छिपे हैं पुलिस टीम ने मौके पर पहुंचकर सरेंडर करने को कहा लेकिन जवाब में गैंगस्टरों ने फायरिंग शुरू कर दी जिसके बाद पुलिस ने जवाबी कार्रवाई करते हुए दोनों को घायल कर दिया फिलहाल दोनों को अस्पताल में भर्ती कराया गया है इनके पास से एक कैलिबर पिस्तौल और पांच जिंदा कारतूस बरामद किए गए हैं एसपी मनप्रीत सिंह के अनुसार दोनों गैंगस्टर यूएसए बेस्ड इंटरनेशनल गैंग नेटवर्क के लिए काम कर रहे थे और इनका आपराधिक रिकॉर्ड भी काफी गंभीर रहा है देखो एक ना सा आइलैंड सेंटर है जी डेरा बसी कॉलेज रोड के उपर जिन्होंने पहले भी अच्छे तो सत महीने पहले भी एक बार फायरिंग उत्ते हुई थी तो फरौती एक करोड़ की मंगी गई थी ਤੇ ਉਹਦੇ ਜਦੋਂ ਅਸੀਂ ਕਾਰਵਾਈ ਕਰਦੇ ਪੁਲਿਸ ਨੇ ਉਹ 24 ਘੰਟੇ ਦੇ ਵਿੱਚ ਕੇਸ ਟ੍ਰੇਸ ਕਰਕੇ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਸੇਮ ਅੱਜ ਦੁਬਾਰਾ 8 ਤਰੀਕ ਨੂੰ ਸਾਡੇ ਐਸਐਮ ਮਹੀਨੇ ਦੀ 8 ਤਰੀਕ ਨੂੰ ਦੁਬਾਰਾ ਉਸੇ ਆਇਲਰਟ ਸੈਂਟਰ ਦੇ ਉੱਪਰ ਇੱਕ ਪਰਚੀ ਸੁੱਟ ਕੇ ਗਏ ਸੀਗੀ ਇੱਕ ਐਕਸਟਰੈਸ਼ਨ ਦੀ ਜਿਹਦੇ ਚ 50 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀ ਪੁਲਿਸ ਨੇ ਉਹਦੇ ਤੇ ਐਫ ਆਈ ਆਰ ਲੋਜ ਕਰਤੀ ਸੀਗੀ ਤੇ ਜਿਹੜੀ ਉਹਦੀ ਸੀਸੀਟੀਵੀ ਫੁਟੇਜ ਤੇ ਹੋਰ ਜਿਹੜਿਆ ਹਿਊਮਨ ਤੇ ਇੰਟੈਲੀਜੈਂਸ ਇਨਪੁਟਸ ਦੇ ਥਰੂ ਅਸੀਂ ਇਹਨਾਂ ਦੇ ਪਿੱਛਾ ਕਰ ਰਹੇ ਸੀਗੇ ਤੇ ਅੱਜ ਸਾਨੂੰ ਜਿਹੜੀ ਇਨਫੋਰਮੇਸ਼ਨ ਇਹ ਆਈ ਸੀ ਵੀ ਇਹ ਬੰਦੇ ਅੱਜ ਦੁਬਾਰਾ ਉੱਥੇ ਜਿਹੜਾ ਗਿਆ ਮਤਲਬ ਉਸ ਜਿਹੜੀ ਫਰੋਤੀ ਮੰਗੀ ਸੀ ਉਹਨੂੰ ਜਿਵੇਂ 8 ਤੋਂ 10 ਦਿਨ ਹੋ ਗਏ ਨੇ ਤੇ ਉਹਦੇ ਅੱਗੇ ਕੋਈ ਅੱਗੇ ਕਾਰਵਾਈ ਕਰਨ ਜਾ ਰਹੇ ਨੇ ਤੇ ਪੁਲਿਸ ਨੇ ਉਹਨੂੰ ਇਹਨਾਂ ਨੂੰ ਐਪਰੀਹੈਂਡ ਕਰਨ ਵਾਸਤੇ ਤੇ ਉਸ ਕਰਾਈ ਨੂੰ ਪ੍ਰिवेंट ਕਰਨ ਵਾਸਤੇ ਨਾਕਾਬੰਦੀ ਕਰਕੇ ਇਹਨਾਂ ਨੂੰ ਐਪਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਨਾਕਾਬੰਦੀ ਤੋੜ ਕੇ ਭੱਜੇ ਨੇ ਤੇ ਆ ਕੱਚੇ ਰਸਤੇ ਤੇ ਅੱਗੇ ਨਾਲ ਜਿਹੜੀ ਸਕੂਟਰੀ ਸੀਗੀ ਸਲਿੱਪ ਹੋ ਗਈ ਤੇ ਪੁਲਿਸ ਨੇ ਜਦੋਂ ਉਹਨਾਂ ਨੂੰ ਸਟੈਂਡਰ ਕਰਨ ਲਈ ਕਿਹਾ ਤੇ ਇਹਨਾਂ ਨੇ ਇਹਨਾਂ ਨੇ ਪੁਲਿਸ ਦੇ ਉੱਪਰ ਦੋ ਫਾਇਰ ਕੀਤੇ ਜੋ ਗੱਡੀ ਤੇ ਪੁਲਿਸ ਨੇ ਜਦੋਂ ਜਵਾਬੀ ਕਾਰਵਾਈ ਚ ਇੱਕ ਫਾਇਰ ਆਪਣੇ ਫਾਇਰ ਕੀਤੇ ਤਾਂ ਇਹਨਾਂ ਦੀ ਇੱਕ ਲੱਤ ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਪ੍ਰੀਹੈਂਡ ਕਰ ਲਿਆ ਤੇ ਫੋਰਚੇਟ ਦਵਾਈ ਜਾ ਰਹੀ ਹੈ। ਨਾਮ ਕੀ ਹੈ ਸਰ ਇਹਨਾਂ ਦੇ ਕਿੱਥੋਂ ਇਹਨਾਂ ਵਿੱਚੋਂ ਇੱਕ ਤਾਂ ਕੀਰਤ ਸਿੰਘ ਆ ਗਿਆ ਐਲਸ ਰਵੀ ਜਿਹੜਾ ਕਿ ਨਾਰਾਇਣਗੜ੍ਹ ਦਾ ਜਿਹਦੇ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ ਤੇ ਦੂਸਰਾ ਜਿਹੜਾ ਹੈਗਾ ਇੱਕ ਆਪਣਾ ਹੈਗਾ ਜੀ ਦੀਪਕ ਹੈਗਾ ਜਿਹੜਾ ਕਿ ਇਥੋਂ ਨੇੜੇ ਪਸੇ ਦੇ ਰਹਿਣ ਵਾਲਾ ਹੈ। ਤੇ ਗੋਲੀ ਕਿਨੂੰ ਲੱਗੀ ਸਰ ਇਹਨਾਂ ਚ ਗੋਲੀ ਇਹਨਾਂ ਦੇ ਚੋ ਜੀ ਆਪਣੇ ਨੂੰ ਲੱਗੀਆ ਕਿਰਤ ਸਿੰਘ ਜਿਹੜਾ ਐਲਿਆਸ ਰਵੀ ਨਾਰਾਇਣਗੜ੍ਹ ਦਾ ਰਹਿਣ ਵਾਲਾ ਤੇ ਕੋਈ ਹਿਸਟਰੀ ਇਹਨਾਂ ਦੀ ਹੋਰ ਜਿਹੜਾ ਪਹਿਲੋ ਜੋ ਪਤਾ ਲੱਗਿਆ ਹਲੇ ਤੱਕ ਪਹਿਲੋ ਪਰਚੇ ਹੈਗੇ ਨੇ ਬਾਕੀ ਅਸੀਂ ਇੱਕ ਵਾਰੀ ਵੈਰੀਫਾਈ ਕਰ ਰਹੇ ਹਾਂ ਹਲੇ ਹਲੇ ਬੜੀ ਇਨੀਸ਼ੀਅਲ ਸਟੇਜ ਹੈ ਤੇ ਉੱਥੋਂ ਤੱਕ ਕਿੱਦਾਂ ਪਹੁੰਚਿਆ ਸਰ ਜਿੰਨੂੰ ਇਹਨਾਂ ਨੇ ਚਿੱਠੀ ਦਿੱਤੀ ਹੈਲ ਸੈਂਟਰ ਵਾਲਿਆਂ ਨੇ ਦੇਖੋ ਇਹ ਇਹਨਾਂ ਚੋ ਇੱਕ ਵਿਕਟਿਮ ਇੱਕ ਜਿਹੜਾ ਅਕਿਊਜ਼ ਹੈਗਾ ਉਹ ਉਸੇ ਪਿੰਡ ਦਾ ਹੀ ਹੈਗਾ ਤੇ ਇੱਕ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਹਾਂ ਵੀ ਇਹਨਾਂ ਦੇ ਜਿਹੜੇ ਗੈਂਗਸਟਰ ਦੇ ਕਿਹੜੇ ਗੈਂਗਸ Við náðum að key linksni það horfið ekki að associérsa. Thank you.